ਪਾਣੀ ਸਾਡੀ ਜਾਨ ਹੈ, ਬਾਣੀ 'ਚ ਵੀ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜਿਹੜੀ ਗੱਲ ਬਾਣੀ 'ਚ ਆ ਜਾਵੇ ਉਹਦੇ ਤੇ ਤਾਂ ਫਿਰ ਕੋਈ ਕਿੰਤੂ ਤੇ ਸ਼ੱਕ ਰਹਿ ਨਹੀਂ ਜਾਂਦਾ। ਵੀ ਅਸੀਂ ਪਾਣੀ ਨੂੰ ਬਚਾਉਣ ਵਾਲਿਆਂ ਨੂੰ ਨਹੀਂ ਪਰਖਿਆ, ਗਾਗਰ ਵੀ ਸੰਭਾਲ ਲਈ, ਪਾਣੀ ਵੀ ਸੰਭਾਲ ਲਿਆ ਤੇ ਗੁਰੂ ਦੇ ਬਚਨ ਵੀ ਅਸੀਂ ਸੁਣ ਲਏ, ਪਰ ਜਿਨ੍ਹਾਂ ਨੇ ਪਾਣੀ ਨੂੰ ਸੰਭਾਲਣਾ ਸੀ ਉਹਨਾਂ ਦਾ ਨਹੀਂ ਪਰਖ ਕੀਤੀ। ਅਸੀਂ ਉਹਨਾਂ ਦਾ ਸਾਥ ਦਿੰਦੇ ਰਹੇ ਜਿਨ੍ਹਾਂ ਨੇ ਵਕਾਲਤ ਕਰਨੀ ਸੀ, ਐਡਵੋਕੇਸੀ ਕਿਹਦੀ ਕਰਨੀ ਸੀ? ਪੰਥ ਦੀ, ਪੰਜਾਬ ਦੀ, ਪਾਣੀ ਦੀ, ਪੰਜਾਬੀ ਦੀ, ਪੜ੍ਹਾਈ ਦੀ। ਉਦੋਂ ਜਦੋਂ ਭਾਖੜਾ ਬੀਬੀਐਮ ਦਾ ਕਬਜ਼ਾ ਸੈਂਟਰ ਦਾ ਹੋਇਆ ਹੈ, ਉਦੋਂ ਕੋਈ ਬੋਲਿਆ? ਫਿਰ ਤੁਸੀਂ ਦੱਸੋ, ਜਦੋਂ ਦਰਬਾਰ ਸਾਹਿਬ ਢਾਇਆ ਇਹਨਾਂ ਨੇ, ਢਵਾਤਾ, ਉਦੋਂ ਕੋਈ ਬੋਲਿਆ? ਗੁਰੂ ਦੀ ਬੇਅਦਬੀ ਕਿਤੇ ਹੋਈ ਹੈ, ਇਹਨਾਂ ਚੋਂ ਕੋਈ ਬੋਲਿਆ? ਕੋਈ ਬੋਲਿਆ? ਨਹਿਰਾਂ ਸਾਡੀਆਂ, ਆਰਟੀਕਲ ਦੋ ਸੌ ਛਿਆਲੀ ਕਹਿੰਦਾ riparian law ਦੇ, ਜੇ ਦੇਸ਼ ਚੋਂ ਨਦੀਆਂ ਲੰਘਦੀਆਂ, ਨਾਲੇ ਲੰਘਦੇ ਐ, ਜੇ ਦੁੱਖ ਦਾ ਸੂਬਾ ਭਾਗੀਦਾਰ ਹੈ ਤੇ ਸੁੱਖ ਦਾ ਭਾਗੀਦਾਰ ਹੈ। ਤੁਸੀਂ ਮੈਨੂੰ ਦੱਸੋ, ਇੱਥੇ ਮੋਘਾ ਲਾ ਕੇ ਦਿਖਾਓ, ਇੱਕ ਵੀ ਮੋਘਾ ਲਿਖਾਓ। ਇੱਕ ਵੀ ਬੰਦੇ ਨੇ, ਚੀਫ ਮਿਨਿਸਟਰ ਨੇ ਮੋਘੇ ਦੀ ਗੱਲ ਕੀਤੀ ਹੈ ਕਿ ਭਾਈ ਜੇ ਰਾਜਸਥਾਨ ਨੇ ਸਾਤੋਂ ਪਾਣੀ ਲੈ ਵੀ ਗਿਆ ਤੇ ਥੋੜ੍ਹਾ ਪਾਣੀ ਵੱਧ ਕਿਊਸਕ ਲੈ ਜਾਓ ਸਾਨੂੰ, ਜੇ ਇਹਨੇ ਸੰਧੀ ਦੇ ਹੀ ਦਿੱਤਾ ਤੇ ਸਾਨੂੰ ਮੋਘਾ ਇੱਥੇ ਕੱਸੀ ਕੱਢ ਦੇ, ਇੱਕ ਕੱਸੀ ਕੱਢ ਦੇ, ਕੱਸੀ ਕੱਢ ਦੇ, ਕਿਸੇ ਨੇ ਕੱਢੀ ਹੈ? ਤੁਸੀਂ ਸਿੱਧੀ ਕਰੋ, ਜੇ ਉਹ ਤੁਹਾਡਾ ਦਰਬਾਰ ਸਾਹਿਬ ਢਾਹ ਸਕਦੇ ਹੈ ਤੇ ਪਾਣੀ ਤੁਹਾਡੇ ਲਈ ਕੀ ਹੈ? ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਸਕਦੇ ਆ, ਸਰਸੇ ਵਾਲੇ ਸਾਧ ਨੂੰ ਬਚਾ ਸਕਦੇ ਆ, ਗਲਾਂ 'ਚ ਟਾਇਰ ਪਾ ਸਕਦੇ ਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਸਕਦੇ ਆ, ਆਨੰਦ ਮੈਰਿਜ ਐਕਟ ਖੋਹ ਸਕਦੇ ਆ, ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਦੱਸੋ ਕਿੱਥੇ ਆ ਬਾਈ? Akaal Channel ਤੇ ਕਿਉਂ ਬੈਨ ਲਾ ਦਿੰਦੇ ਆ ਬਾਈ? ਫਿਰ ਭਾਈ ਜਸਵੀਰ ਨੂੰ ਕਿਉਂ ਫੜਦੇ ਆ ਬਾਈ? ਹਰਪਾਲ ਨੂੰ ਕਿਉਂ ਫੜਦੇ ਆ? ਹਨ ਤੇ ਕੋਟਭਾਰੇ ਨੂੰ ਕਿਉਂ ਫੜਦੇ ਆ? ਕਿਉਂ ਫੜਦੇ ਆ ਬਾਈ? ਸਿੱਖਾਂ ਨੂੰ ਕਿਉਂ ਫੜਦੇ ਆ? ਦਾੜਾ ਦਾੜਾ ਨਾ ਕਿਉਂ ਫੜਦੇ ਆ? ਤਾਂ ਫੜਦੇ ਆ।
ਘੱਲ ਖੁਰਦ ਵਾਲੀਆਂ ਜੌੜੀਆਂ ਨਹਿਰਾਂ ਦੇ ਉੱਤੇ ਆ ਇਸ ਟਾਈਮ ਦੇ ਉੱਤੇ, ਤੇ ਸਵੇਰ ਤੋਂ ਹੀ ਇੱਥੇ ਆਵਾਜਾਈ ਬਹੁਤ ਜ਼ਿਆਦੀ ਸੀ ਕਿਉਂਕਿ ਅੱਜ ਇੱਕ ਵੱਡੇ ਇਕੱਠ ਦੀ ਗੱਲ ਹੋ ਰਹੀ ਸੀ। ਕਈ ਦਿਨ ਤੋਂ ਵੀਰ ਲੱਖਾ ਸਿੰਘ ਸਿਧਾਣਾ, ਸੇਖੋਂ ਸਾਹਿਬ, ਦਲੇਰ ਸਿੰਘ ਡੋਡ ਤੇ ਉਹਨਾਂ ਦੀ ਪੂਰੀ ਟੀਮ, ਅਜੇਪਾਲ ਸਿੰਘ ਬਰਾੜ ਪਿੰਡਾਂ ਜਾ ਰਹੇ ਸੀ ਤੇ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਜਾਗਰੂਕ ਕਰ ਰਹੇ ਸੀ ਕਿ ਇਹ ਪਾਣੀ ਦਾ ਮਸਲਾ ਤੇ ਪਾਣੀ ਦੇ ਮਸਲੇ ਦੇ ਵਿੱਚ ਆਓ ਇਕੱਠੇ ਹੋਈਏ। ਤੇ ਪੰਦਰਾਂ ਕੁ ਸਾਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤੇ ਪੰਦਰਾਂ ਕੁ ਸਾਲ ਦਾ ਪਾਣੀ ਰਹਿ ਗਿਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਆਪ ਹੀ ਸੋਚ ਸਕਦੇ ਹਾਂ ਕਿ ਸਾਡੀ ਪੀੜ੍ਹੀ, ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾਊਗੀ, ਸਾਡੀਆਂ ਜਵਾਨ ਧੀਆਂ ਪਾਣੀ ਲੈਣ ਵਾਸਤੇ ਕਿੱਧਰ ਨੂੰ ਜਾਣਗੀਆਂ। ਪਿਛਲੇ ਪਾਸੇ ਅਸੀਂ ਜਦੋਂ ਪਛਾਣ ਦਾ ਇਤਿਹਾਸ ਫਰੋਲਦੇ ਹਾਂ, ਸਾਨੂੰ ਇਹ ਪਤਾ ਲੱਗਦਾ ਹੁੰਦਾ ਸੀ ਕਿ ਕਈ ਵਾਰ ਪਾਣੀ ਲੈਣ ਵਾਸਤੇ ਕਈ ਕਈ ਕਿਲੋਮੀਟਰ ਤੱਕ ਜਾਣਾ ਪੈਂਦਾ ਸੀ ਤੇ ਘੜੇ, ਗਾਗਰਾਂ, ਅਸੀਂ ਆਮ ਹੁਣ ਫੋਟੋਆਂ ਵੇਖਦੇ ਹਾਂ ਵੈਸੇ ਜਾਂ ਫਿਲਮਾਂ ਬਣੀਆਂ ਹੋਈਆਂ, ਉਹ ਕੱਛਾਂ ਦੇ ਵਿੱਚ ਕੁੜੀਆਂ ਨੇ ਰੱਖੀਆਂ ਹੁੰਦੀਆਂ ਤੇ ਸਿਰਾਂ ਤੇ ਮਾਈਆਂ ਨੇ ਉੱਤੇ ਗਾਗਰਾਂ ਰੱਖੀਆਂ ਹੁੰਦੀਆਂ, ਪਾਣੀ ਲੈ ਕੇ ਆਉਂਦੀਆਂ। ਥੋੜ੍ਹਾ ਜਿਹਾ ਸਮਾਂ ਇੱਦਾਂ ਦਾ ਹੋਇਆ ਕਿ ਪਾਣੀ ਦਾ ਉਤਰਾਅ ਚੜ੍ਹਾਅ ਤੋਂ ਬਾਅਦ 'ਚ ਕੁਛ ਲੱਗਾ ਕਿ ਪਾਣੀ ਦੇ ਪਾਣੀ ਦੇ ਵਿੱਚ ਸਥਿਰ ਆ। ਲੋਕਾਂ ਨੇ ਬੋਰ ਕੀਤੇ, ਨਲਕੇ ਲਾਏ ਪਾਣੀ ਉੱਪਰ ਲੈਣ ਦਾ, ਪਰ ਉਹ ਤੋਂ ਬਾਅਦ ਦੇ ਵਿੱਚ ਜੋ ਵਾਪਰਿਆ, ਉੱਨੀ ਸੌ ਸੰਤਾਲੀ ਤੋਂ ਬਾਅਦ ਜੋ ਕੁਝ ਹੋਇਆ, ਪਾਣੀ ਖਿੱਚਿਆ ਗਿਆ, ਪੰਜਾਬ ਦਾ ਪਾਣੀ ਵੰਡ ਹੋਈ ਤੇ ਦਰਿਆ ਤੋਂ ਵੱਧਦਾ ਪਾਣੀ ਜਿਹੜਾ ਕਿ ਇਸ ਟਾਈਮ ਦੇ ਉੱਤੇ ਰਾਜਸਥਾਨ ਨੂੰ ਜਿਹੜਾ ਜਾ ਰਿਹਾ, ਜਿਹੜੀ ਨਹਿਰ ਦੇ ਸਾਹਮਣੇ ਆ, ਉਹ ਉੱਧਰੋਂ ਦੇ ਦਿੱਤਾ ਗਿਆ ਤੇ ਰੁਪਈਆ ਇੱਕ ਨਾਲ ਲਿਆ ਗਿਆ। ਰਾਈਪੇਰੀਅਨ ਕਾਨੂੰਨ ਦੀਆਂ ਗੱਲਾਂ ਜ਼ਰੂਰ ਹੋਈਆਂ, ਪਰ ਮਿਲਿਆ ਪੰਜਾਬ ਨੂੰ ਕੁਛ ਨਹੀਂ। ਇੱਕ ਪਹਿਲੋਂ ਇੱਕ ਇੱਥੋਂ ਨਹਿਰ ਚੱਲਦੀ ਸੀ, ਜਿਹੜੇ ਕਹਿੰਦੇ ਕਿ ਉਸ ਟਾਈਮ ਦੇ ਰਾਜੇ ਮਹਾਰਾਜੇ ਸੀ ਜਿਹੜੇ, ਉਹ ਪੰਜਾਬ ਨੂੰ ਕੁਛ ਨਾ ਕੁਛ ਇਹ ਦੇਸ਼ ਨੂੰ ਦਿੰਦੇ ਸੀ, ਕਿਉਂਕਿ ਤੁਹਾਡੇ ਕੋਲ ਪਾਣੀ ਲਿਆ ਤੇ ਉਹਦੇ ਵੰਡੇ ਕੁਛ ਨਾ ਕੁਛ ਉਹ ਦਿੰਦੇ ਸੀ, ਇੱਕ ਮੁਆਵਜ਼ਾ ਰੂਪੀ ਕਹਿ ਸਕਦੇ ਹਾਂ। ਪਰ ਇਹਨਾਂ ਸਰਕਾਰਾਂ ਨੇ ਤਾਂ ਅਜੇ ਤੱਕ ਕੁਛ ਨਹੀਂ ਦਿੱਤਾ। ਘੱਲ ਖੁਰਦ ਨਹਿਰਾਂ ਦੇ ਵਿੱਚ ਉੱਤੇ ਅਸੀਂ ਇਸ ਟਾਈਮ ਦੇ ਉੱਤੇ ਸਵੇਰ ਦੇ ਇੱਥੇ ਬੈਠੇ ਸੀ। ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸੀ, ਜਿਨ੍ਹਾਂ ਸਟੇਜ ਦੇ ਉੱਤੇ ਵੀ ਬੋਲੇ ਤੇ ਹੁਣ ਸਾਡੇ ਨਾਲ ਵੀ ਆ। ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਤੇਜਿੰਦਰ ਸਿੰਘ ਤੇ Akaal Channel. ਗੱਲ ਪੁਰਾਤਨ ਹੋਈ ਹੈ ਸਾਡੀਆਂ ਮਾਵਾਂ ਦੀ, ਸਾਡੀਆਂ ਧੀਆਂ ਦੀ, ਸਾਡੀਆਂ ਭੈਣਾਂ ਦੀ। ਗੱਲ ਘੜਿਆਂ ਦੀ ਵੀ ਚੱਲੀ ਹੈ, ਗੱਲ ਗਾਗਰਾਂ ਦੀ ਵੀ ਚੱਲੀ ਹੈ ਤੇ ਗੱਲ ਚੱਲੀ ਹੈ ਕਿ ਪਾਣੀ ਸਾਡੀ ਜਾਨ ਹੈ। ਬਾਣੀ 'ਚ ਵੀ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜਿਹੜੀ ਗੱਲ ਬਾਣੀ 'ਚ ਆ ਜਾਵੇ ਉਹਦੇ ਤੇ ਤਾਂ ਫਿਰ ਕੋਈ ਕਿੰਤੂ ਤੇ ਸ਼ੱਕ ਰਹਿ ਨਹੀਂ ਜਾਂਦਾ। ਤੇ ਫਿਰ ਤੁਸੀਂ ਦੱਸੋ, ਅਸੀਂ ਸਾਰੀ ਗੱਲ ਤਾਂ ਕਰ ਲਈ ਵੀ ਪਾਣੀ ਬਚਣਾ ਚਾਹੀਦਾ, ਸਾਡੀਆਂ ਮਾਵਾਂ ਐ ਸੀ ਢੋਂਦੀਆਂ ਸੀ, ਪਰ ਇਹ ਨਹੀਂ ਕਦੇ ਸੋਚਿਆ ਵੀ ਅਸੀਂ ਪਾਣੀ ਨੂੰ ਬਚਾਉਣ ਵਾਲਿਆਂ ਨੂੰ ਨਹੀਂ ਪਰਖਿਆ। ਗਾਗਰ ਵੀ ਸੰਭਾਲ ਲਈ, ਪਾਣੀ ਵੀ ਸੰਭਾਲ ਲਿਆ ਤੇ ਗੁਰੂ ਦੇ ਬਚਨ ਵੀ ਅਸੀਂ ਸੁਣ ਲਏ, ਪਰ ਜਿਨ੍ਹਾਂ ਨੇ ਪਾਣੀ ਨੂੰ ਸੰਭਾਲਣਾ ਸੀ ਉਹਨਾਂ ਦਾ ਨਹੀਂ ਪਰਖ ਕੀਤੀ। ਅਸੀਂ ਉਹਨਾਂ ਦਾ ਸਾਥ ਦਿੰਦੇ ਰਹੇ ਜਿਨ੍ਹਾਂ ਨੇ ਵਕਾਲਤ ਕਰਨੀ ਸੀ, ਐਡਵੋਕੇਸੀ ਕਿਹਦੀ ਕਰਨੀ ਸੀ? ਪੰਥ ਦੀ, ਪੰਜਾਬ ਦੀ, ਪਾਣੀ ਦੀ, ਪੰਜਾਬੀ ਦੀ, ਪੜ੍ਹਾਈ ਦੀ, ਪੁੱਤ ਤੇ ਪੱਤ ਦੀ ਕਰਨੀ ਸੀ। ਅਸੀਂ ਪਤਾਂ ਦੇ ਲੁਟੇਰਿਆਂ ਨੂੰ, ਪਾਣੀ ਦੇ ਲੁਟੇਰਿਆਂ ਨੂੰ, ਪੜ੍ਹਾਈ ਦੇ ਲੁਟੇਰਿਆਂ ਨੂੰ, ਪੰਜਾਬ ਦੇ ਲੁਟੇਰਿਆਂ ਨੂੰ, ਪੰਥ ਦੇ ਲੁਟੇਰਿਆਂ ਤੇ ਗੱਦਾਰਾਂ ਨੂੰ ਤਾਂ ਆਪਾਂ ਵਾਂਗ ਦਿੱਤੀ ਹੈ ਬਈ। ਹੁਣ ਫਿਰ ਬਈ ਜਿਵੇਂ ਮਰਜ਼ੀ ਆਪਾਂ ਕਹਿੰਦੇ ਭੱਤਾ ਬਣਾ ਕੇ ਜਿਹੜੇ ਵੱਟ ਮਰਜ਼ੀ ਤੁਰੇ ਫਿਰੀਏ। ਇਸ ਕਰਕੇ ਆਹ ਜਿਹੜੀਆਂ ਨਹਿਰਾਂ, ਇਹ ਨਹਿਰਾਂ ਕਿਹਨੇ ਕੱਢੀਆਂ? ਕੈਰੋਂ ਨੇ। ਕੈਰੋਂ ਨੇ ਕੱਢੀਆਂ। ਇੰਦਰਾ ਗਾਂਧੀ ਨਾਂ ਰੱਖਤਾ ਰਾਜ ਕਨਾਲ, ਫਿਰ ਇਹਦਾ ਨਾਂ ਪੈ ਗਿਆ ਇੰਦਰਾ ਗਾਂਧੀ ਕਨਾਲ। ਇਹ ਜਿਹੜੀ ਕੱਢੀ ਤੇ ਬਾਦਲ ਕਿਉਂ ਨਹੀਂ ਬੋਲਿਆ ਉਦੋਂ? ਬੋਲਿਆ ਕੋਈ? ਦੱਸੋ, ਕੋਈ ਪੰਜਾਬ ਦਾ ਲੀਡਰ ਬੋਲਿਆ? ਪੰਜਾਬ ਦਾ ਕੋਈ ਵੀ ਲੀਡਰ ਬੋਲਿਆ ਇਸ ਮਸਲੇ ਤੇ ਕਿ ਇਹ ਭਾਈ ਸਾਡਾ ਨਹਿਰ ਹੈ? ਨਹੀਂ ਪ੍ਰੋਟੈਸਟ ਕਿਸੇ ਨੇ ਕੀਤਾ। ਫਿਰ ਜਦੋਂ ਸਾਡੇ ਹੈੱਡ ਵਰਕਸਾਂ ਤੇ ਕਬਜ਼ਾ ਸੈਂਟਰ ਨੇ ਕਰ ਲਿਆ, ਕੋਈ ਪ੍ਰੋਟੈਸਟ ਕੀਤਾ? ਜਦੋਂ ਸਾਡਾ ਚੰਡੀਗੜ੍ਹ ਖੋਲ੍ਹਿਆ ਉਦੋਂ ਕੋਈ ਬੋਲਿਆ? ਜਦੋਂ ਸਾਡੀ ਹਾਈ ਕੋਰਟ ਖੋਲ੍ਹੀ ਉਦੋਂ ਕੋਈ ਬੋਲਿਆ? ਜਦੋਂ ਬਿਆਸ ਰਾਵੀ ਦੇ ਵਿੱਚੋਂ ਪਾਣੀ ਕੱਢ ਕੇ ਬਿਆਸ ਸਿੱਟ ਕੇ ਸਤਲੁਜ ਚ ਲਿਆਂਦਾ, ਉਦੋਂ ਕੋਈ ਬੋਲਿਆ?
ਉਦੋਂ ਜਦੋਂ ਭਾਖੜਾ ਬੀਬੀਐਮ ਦਾ ਕਬਜ਼ਾ ਸੈਂਟਰ ਦਾ ਹੋਇਆ ਹੈ, ਉਦੋਂ ਕੋਈ ਬੋਲਿਆ? ਫਿਰ ਤੁਸੀਂ ਦੱਸੋ, ਜਦੋਂ ਦਰਬਾਰ ਸਾਹਿਬ ਢਾਇਆ ਇਹਨਾਂ ਨੇ, ਢਵਾਤਾ, ਉਦੋਂ ਕੋਈ ਬੋਲਿਆ? ਗੁਰੂ ਦੀ ਬੇਅਦਬੀ ਕਿਤੇ ਹੋਈ ਹੈ, ਇਹਨਾਂ ਚੋਂ ਕੋਈ ਬੋਲਿਆ? ਕੋਈ ਬੋਲਿਆ? ਆਹ ਨਹਿਰਾਂ ਹੈ, ਨਹਿਰਾਂ ਸਾਡੀਆਂ, ਆਰਟੀਕਲ ਦੋ ਸੌ ਛਿਆਲੀ ਕਹਿੰਦਾ riparian law ਦੇ, ਜੇ ਦੇਸ਼ ਚੋਂ ਨਦੀਆਂ ਲੰਘਦੀਆਂ, ਨਾਲੇ ਲੰਘਦੇ ਐ, ਜੇ ਦੁੱਖ ਦਾ ਸੂਬਾ ਭਾਗੀਦਾਰ ਹੈ ਤੇ ਸੁੱਖ ਦਾ ਭਾਗੀਦਾਰ ਹੈ। ਤੁਸੀਂ ਮੈਨੂੰ ਦੱਸੋ, ਇੱਥੇ ਮੋਘਾ ਲਾ ਕੇ ਦਿਖਾਓ, ਇੱਕ ਵੀ ਮੋਘਾ ਲਿਖਾਓ। ਇੱਕ ਵੀ ਬੰਦੇ ਨੇ, ਚੀਫ ਮਿਨਿਸਟਰ ਨੇ ਮੋਘੇ ਦੀ ਗੱਲ ਕੀਤੀ ਹੈ ਕਿ ਭਾਈ ਜੇ ਰਾਜਸਥਾਨ ਨੇ ਸਾਤੋਂ ਪਾਣੀ ਲੈ ਵੀ ਗਿਆ ਤੇ ਥੋੜ੍ਹਾ ਪਾਣੀ ਵੱਧ ਕਿਊਸਕ ਲੈ ਜਾਓ ਸਾਨੂੰ, ਜੇ ਇਹਨੇ ਸੰਧੀ ਦੇ ਹੀ ਦਿੱਤਾ ਤੇ ਸਾਨੂੰ ਮੋਘਾ ਇੱਥੇ ਕੱਸੀ ਕੱਢ ਦੇ, ਇੱਕ ਕੱਸੀ ਕੱਢ ਦੇ, ਕੱਸੀ ਕੱਢ ਦੇ। ਕਿਸੇ ਨੇ ਕੱਢੀ ਹੈ? ਕਿਸੇ ਨੇ ਬੋਲਿਆ ਹੀ ਨਹੀਂਗਾ, ਕਿਉਂਕਿ ਇਹ ਪੰਜਾਬ ਦੇ ਵੀ ਦੁਸ਼ਮਣ ਸੀ, ਪੰਜਾਬ ਦੀ ਜਵਾਨੀ ਦੇ ਦੁਸ਼ਮਣ, ਪੰਜਾਬ ਦੇ ਪਾਣੀਆਂ ਦੇ। ਦੂਜੇ ਪਾਸੇ ਇਹਦੇ ਨਹਿਰ ਦੇ ਨਾਲ ਜ਼ਮੀਨ ਜਾਂਦੀ ਹੈ। ਇੱਥੋਂ ਚੱਲੋ ਹਰੀਕੇ ਪੱਤਨ ਤੋਂ ਚੱਲ ਪੈਂਦੀ ਹੈ, ਗੁਰਦਿੱਤੀ ਵਾਲਾ ਹੈਡ ਆ ਗਿਆ, ਆ ਜੀਰੇ ਵਾਲੀਆਂ ਨਹਿਰਾਂ ਆ ਗਈਆਂ, ਕੱਲ ਖੁਰਦ ਆ ਗਿਆ, ਇਹ ਸਿੱਧੀ ਤੁਰੀ ਜਾਂਦੀ ਹੈ। ਇਹਦੇ ਨਾਲ ਬੜਾ ਘੱਟੋ ਘੱਟ ਪੰਜ ਪੰਜ ਕਿੱਲੇ ਦੂਰ ਸੇਮ ਆ ਗਈ। ਇਹਦੇ ਨਾਲ ਕੀ ਆ ਗਏ, ਉਹ ਡਿੱਬ ਆ ਗਈ। ਜਿਹੜੇ ਭੱਠੇ ਲੱਗੇ ਸੀ ਉਹਨਾਂ ਦੇ ਵਿੱਚ ਖੂਹ ਬਣ ਗਏ। ਇੱਥੇ ਤਿੱਤਰ ਬਟੇਰੇ ਰਹਿ ਕੇ ਜ਼ਮੀਨਾਂ ਬਰਬਾਦ ਹੋ ਗਈਆਂ। ਸੇਮ ਆ ਗਈ, ਹੁਣ ਤਾਂ ਕੁਝ ਕਲੀਅਰ ਕਰ ਲਈ ਕੁਝ ਕਿਸਾਨਾਂ ਨੇ ਆਪਦੇ ਪੈਸੇ ਖਰਚ ਕੇ। ਤੁਸੀਂ ਦੱਸੋ, ਇਹਦਾ ਮੁਆਵਜ਼ਾ ਦਿੱਤਾ ਦਿੱਤਾ? ਦੂਜੇ ਪਾਸੇ ਉਧਰ ਕਾਂਗੜਾ ਸੀ ਹਿਮਾਚਲ 'ਚ, ਕਾਂਗੜੇ 'ਚ ਹਾਈਡਲ ਪ੍ਰੋਜੈਕਟ ਬਣਿਆ, ਉਹਦੇ ਵੱਟੇ ਜ਼ਮੀਨ ਦੇਤੀ ਰਾਜਸਥਾਨ ਵਾਲਿਆਂ ਨੂੰ। ਕਿਹਨੂੰ ਦਿੱਤੀ? ਕਾਂਗੜੇ ਵਾਲਿਆਂ ਨੂੰ ਮਰੱਬੇ ਹਜੇ ਤੱਕ। ਚਲੋ ਮੈਂ ਜੈਸਲਮੇਰ ਵੀ ਆਹ ਵੀ ਮੁਰੱਬਾ, ਕਿਉਂਕਿ ਤੁਹਾਡੀ ਜ਼ਮੀਨ ਆ ਗਈ ਹੈ। ਤੇ ਫਿਰ ਜਿਹੜੀ ਇਹਦੇ 'ਚ ਭੁਪਿੰਦਰ ਸਿੰਘ ਦੀ ਜ਼ਮੀਨ ਆਈ ਸੀ, ਗੁਰਦੀਪ ਸਿੰਘ ਦੀ ਆਈ ਸੀ, ਪਿੰਡਾਂ ਦੀ ਆਈ ਸੀ, ਉਹਦੇ ਵੱਟੇ ਕਾਂਗੜੇ 'ਚ ਮੁਰੱਬੇ ਕਿਉਂ ਨਹੀਂ ਦਿੱਤੇ? ਇਸ ਕਰਕੇ ਕਿਉਂ ਨਹੀਂ ਦਿੱਤੇ? ਇਸ ਕਰਕੇ ਕੋਈ ਪੰਜਾਬ ਦਾ ਲੀਡਰ ਬੋਲਿਆ। ਹੁਣ ਸੇਖੋਂ ਸਾਹਿਬ ਕਹਿੰਦੇ ਸੀ ਕਿ ਗੱਲ ਉਹ ਦਰਦ ਸੀ ਵਿਚਾਰੇ ਦਾ, ਉਹ ਕਹਿੰਦੇ ਸੀ ਜੀ ਸਾਨੂੰ ਨੋਟਿਸ ਆ ਗਏ ਰਾਜਸਥਾਨ ਵੱਲੋਂ। ਹੈਂ, ਕਹਿੰਦੇ ਜੀ ਨੋਟਿਸ ਆ ਗਏ ਵੀ ਉੱਠੋ ਤੁਸੀਂ, ਰਾਜਸਥਾਨ ਸਰਕਾਰ ਨੇ ਦਿੱਤੇ ਆ। ਵੀ ਰਾਜਸਥਾਨ 'ਚ ਨੋਟਿਸ ਆਉਣੇ ਜਦੋਂ ਸਾਡੇ ਲੀਡਰਾਂ ਨੇ ਰਾਜਸਥਾਨ ਨੂੰ ਜਗ੍ਹਾ ਦਿੱਤੀ ਹੈ, ਰਾਜਸਥਾਨ ਨੂੰ ਪਾਣੀ ਦਿੱਤਾ, ਰਾਜਸਥਾਨ ਦੀ ਰਜਿਸਟਰੀ ਕਰਾਈ, ਰਾਜਸਥਾਨ ਤੋਂ ਇਹਨਾਂ ਨੇ ਪੈਸੇ ਲੈ ਲਏ। ਫਿਰ ਆਹ ਹਰ ਚੱਲੋ ਮੈਂ ਲੈ ਕੇ ਚੱਲਣਾ, ਨਹਿਰ ਕਲੋਨੀ ਹੈ ਨਾ, ਇੱਥੇ ਤਾਂ ਐਕਸੀਨ ਬੈਠਾ ਰਾਜਸਥਾਨ ਦਾ, ਐਕਸੀਨ ਰਾਜਸਥਾਨ ਦਾ ਸਾਡੇ ਵਿੱਚ ਹੀ ਬੈਠੇ ਆ। ਇਸ ਕਰਕੇ ਪੁਲ ਤੇ ਵੀ ਉਹਨਾਂ ਦਾ ਅਧਿਕਾਰ ਆ, ਪਾਣੀਆਂ ਤੇ ਵੀ ਉਹਨਾਂ ਦਾ ਅਧਿਕਾਰ ਹੋਊਗਾ। ਇਹ ਕੀ ਸਾਡੇ ਲੀਡਰ ਅੱਜ ਤੱਕ ਬੋਲੇ? ਫਿਰ ਬੋਲੇ ਨਹੀਂ ਹੈ। ਇਹਨਾਂ ਨੇ ਜਾਣ ਬੁੱਝ ਕੇ ਸਾਡੇ ਪੰਜਾਬ ਦਾ ਬੇੜਾ। ਤੁਸੀਂ ਸਿੱਧੀ ਕਰੋ, ਜੇ ਉਹ ਤੁਹਾਡਾ ਦਰਬਾਰ ਸਾਹਿਬ ਢਾਹ ਸਕਦੇ ਆ ਤੇ ਪਾਣੀ ਤੁਹਾਡੇ ਲਈ ਕੀ ਹੈ? ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਸਕਦੇ ਆ, ਸਰਸੇ ਵਾਲੇ ਸਾਧ ਨੂੰ ਬਚਾ ਸਕਦੇ ਆ, ਗਲਾਂ 'ਚ ਟਾਇਰ ਪਾ ਸਕਦੇ ਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਸਕਦੇ ਆ, ਆਨੰਦ ਮੈਰਿਜ ਐਕਟ ਖੋਹ ਸਕਦੇ ਆ, ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਦੱਸੋ ਕਿੱਥੇ ਆ ਬਈ? ਕਿੱਧਰ ਗਿਆ ਬਈ? ਸੂਰਤਗੜ੍ਹ ਕਿੱਥੇ ਹੈ? ਗੰਗਾਨਗਰ ਕਿੱਥੇ ਹੈ?
ਦੱਸੋ ਕਿੱਥੇ ਹਨੂੰਮਾਨਗੜ੍ਹ, ਕਿੱਥੇ ਜੈਸਲਮੇਰ? ਚਲੋ ਦੱਸੋ ਕਿੱਥੇ ਸਾਡਾ ਕਾਂਗੜਾ, ਕਿੱਥੇ ਬਿਲਾਸਪੁਰ, ਕਿੱਥੇ ਊਨਾ, ਕਿੱਥੇ ਚੰਬਾ, ਕਿੱਥੇ ਸਾਡਾ ਹੰਬਾਲਾ, ਕਿੱਥੇ ਜਗਾਧਰੀ, ਕਿੱਥੇ ਸਾਡਾ ਆਪਣਾ ਡੱਬਵਾਲੀ, ਕਿੱਥੇ ਸਿਰਸਾ, ਕਿੱਥੇ ਕਰਨਾਲ? ਫੇਰ bhagwant mann ਫੇਰ ਮੂਰਖ ਬਣਾ ਰਿਹਾ। ਕਹਿੰਦਾ ਦਿੱਲੀ 'ਚ ਗਿਆ, ਖੱਟੜ ਦੇ ਨਾਲ ਮੀਟਿੰਗ ਕਰਨ ਗਿਆ ਉੱਥੇ ਹਰਿਆਣੇ। ਕਹਿੰਦਾ ਜੀ ਐਤਕੀ ਮੈਂ ਪੰਜਾਬ ਦੇ ਲੋਕਾਂ ਨੂੰ ਬਚਾ ਦੇਣਾ। ਕਹਿੰਦਾ ਐਸ ਵਾਈ ਐਲ, ਹੁਣ ਕਹਿੰਦਾ ਮੈਂ ਕਰਨਾ ਵਾਈ ਐਸ ਐਲ। ਕਹਿੰਦਾ ਯਮਨਾ ਸਤਲੁਜ ਲਿੰਕ ਬਣਾ ਦੇਣਾ। ਕਹਿੰਦਾ ਉਧਰਲਾ ਪਾਣੀ ਲਿਆਊਗਾ ਲੋਕਾਂ ਨੂੰ, ਬਹਿਰੂਪੀ ਅਸੀਂ ਡਰਾਮੇਬਾਜ਼ ਸੀ। ਉਧਰਲਾ ਪਾਣੀ ਕਿਵੇਂ ਆਊਗਾ? ਜਿੱਧਰ ਜਿਹੜਾ ਗੰਗਾ ਹੈ, ਜਿਹੜੀ ਜਮਨਾ ਹੈ, ਬ੍ਰਹਮਪੁੱਤਰ, ਇਹ ਪੈਂਦੇ ਬੇ ਆਫ ਬੰਗਾਲ 'ਚ, ਬੰਗਾਲ ਦੀ ਖਾੜੀ 'ਚ ਪੈਂਦੇ, ਪਾਣੀ ਇੱਧਰ ਆਉਂਦਾ ਹੀ ਨਹੀਂ। ਇਹ ਜਿਹੜੇ ਸਾਰੇ ਹੈ ਸਤਲੁਜ ਹੈ, ਰਾਵੀ ਹੈ ਤਾਂ ਬਿਆਸ, ਇਹ ਪੈਂਦੇ ਅਰਬ ਸਾਗਰ 'ਚ। ਇਹ ਪਾਣੀ ਕਿਵੇਂ ਜਾਊਗਾ? ਉਹ ਤਰੀਕੇ ਦੇ ਨਾਲ ਸੰਧੀ ਕੀਤੀ ਹੈ। ਜਿਵੇਂ ਹੁਣ ਹੁਣ ਜਿਵੇਂ ਕੇਜਰੀਵਾਲ ਕਹਿੰਦਾ ਯੋਗਾ ਕਰਾਉਣੇ ਆ, ਹੈਂ ਯੋਗਾ ਅੱਜ ਅੱਜ ਆਇਆ ਕਹਿੰਦਾ ਯੋਗਾ। ਹੁਣ ਵੇਖੋ ਲੋਕਾਂ ਨੂੰ ਤਾਂ ਕਣਕ ਦੀ ਪਈ ਹੈ, ਫਸਲਾਂ ਬਰਬਾਦ ਹੋ ਗਈਆਂ, ਨੌਜਵਾਨਾਂ ਤੇ ਜ਼ੁਲਮ ਹੋ ਰਿਹਾ, ਸੜਕਾਂ ਤੇ ਬੈਠੇ ਆ, ਉਧਰ ਮੋਰਚਾ ਲੱਗਿਆ ਪਿਆ ਆਪਣੇ ਮੁਹਾਲੀ ਦੇ ਵਿੱਚ, ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਪਿਆ, ਉਧਰ ਬਰਗਾੜੀ ਦੇ ਵਿੱਚ ਅਸੀਂ ਛੇ ਸੌ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬਰਗਾੜੀ ਲਾਈ ਬੈਠੇ ਆ, ਇੱਧਰ ਆ ਪਾਣੀ ਦਾ ਮੋਰਚਾ, ਲਤੀਫਪੁਰੇ ਘਰ ਢਾਹ ਦਿੱਤੇ ਆ, ਪੰਜ ਮਹੀਨਿਆਂ ਤੋਂ ਮੈਂ ਉੱਥੇ ਲਗਾਤਾਰ ਬੈਠਾ, ਤੁਸੀਂ ਵੀ ਉੱਥੇ ਜਾ ਕੇ ਆਏ ਹੋ। ਤੇ ਫਿਰ ਭਾਈ ਤੇ ਉਹ ਕਹਿੰਦਾ ਜੀ ਅਸੀਂ ਕੀ ਕਰੀਏ? ਕਹਿੰਦੇ ਜੀ ਯੋਗਾ ਕਰਾਵਾਂਗੇ। ਜਿਵੇਂ ਮੋਦੀ ਕਹਿੰਦਾ ਸੀ ਕਰੋਨਾ 'ਚ, ਕਹਿੰਦਾ ਤਾਲੀਆਂ ਵਜਾਓ ਥਾਲੀਆਂ ਕਰੋਨਾ ਭਾਜੂ। ਹੁਣ ਇਹ ਪਤਾ ਕੀ ਕਹਿੰਦਾ, ਯੋਗਾ ਕਰਕੇ ਸਾਰੀ ਚੀਜ਼ਾਂ ਹੱਲ ਹੋ ਜਾਣੀਆਂ, ਕਿਉਂਕਿ ਧਿਆਨ ਡਿਵਰਟ ਕਰਨਾ ਚਾਹੁੰਦਾ ਹੈ। ਇਹ ਜਿਹੜਾ ਨਹਿਰ ਦਾ ਮਾਮਲਾ, ਕੰਕਰੀਟ ਸੱਤ ਸੌ ਅੱਸੀ ਕਰੋੜ ਰੁਪਏ ਕਿਹਨੇ ਦਿੱਤਾ ਦੱਸੇ? ਕਿਉਂ ਦਿੱਤਾ, ਕਿਉਂ ਦਿੱਤਾ, ਕਾਰਨ ਕੀ ਹੈ, ਕਿਹੜੇ ਐਪ ਦਿੱਤਾ ਹੈ? ਉਲਟਾ ਤਾਂ ਰਾਇਲਟੀ ਲੈਣੀ ਸੀ ਉਧਰੋਂ, ਕਹਿੰਦਾ ਉਹਦੇ ਤੇ ਪੈਸੇ। ਇਹ ਸਾਰੀਆਂ ਗੱਲਾਂ ਕਿਉਂ ਆ ਕਿ ਇਹ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੇ ਆਪਣੀ ਲੀਡਰਸ਼ਿਪ ਨੂੰ ਪਛਾਣਿਆ। ਤੁਸੀਂ ਮੈਨੂੰ ਦੱਸੋ, ਚਲੋ ਆਪਾਂ ਆਪਸ ਵਿੱਚ ਬੈਠੇ ਹਾਂ, ਦੱਸੋ ਪੰਜਾਬੀਆਂ ਦੀ ਅਤੇ ਸਿੱਖਾਂ ਦੀ ਪਾਰਟੀ ਕਾਂਗਰਸ ਹੈ ਜਿਹਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਇਆ। ਫਿਰ ਬੀਜੇਪੀ ਆਰਐਸਐਸ ਹੈ, ਅਡਵਾਨੀ ਨੇ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰੀ ਜ਼ਿੰਦਗੀ, ਇਹ ਉਹਨਾਂ ਦੀ ਪਾਰਟੀ ਹੈ। ਤੁਸੀਂ ਦੱਸੋ ਭਸਮਾਸੁਰ ਦੈਂਤ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਇਹ ਕੇਜਰੀਵਾਲ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ। ਪੰਜਾਬ ਦੇ ਲੋਕਾਂ ਨੇ ਸੁਣਿਆ ਨਹੀਂ, ਬਾਨਵੇਂ ਮੈਂ ਹਰ ਲੱਲ ਕਰਤੇ। ਹੁਣ ਤੁਸੀਂ ਦੱਸੋ, ਅਸੀਂ ਸਾਰੇ ਪੰਜਾਬ ਦੇ ਵਿੱਚ ਮੈਮੋਰੰਡਮ ਦਿੱਤੇ, ਵਾਜਪਾਈ ਨੇ ਇੱਕ ਮੈਮੋਰੰਡਮ ਆਪਣਾ ਮੈਨੀਫੈਸਟੋ ਜਾਰੀ ਕੀਤਾ, ਬਾਦਲ ਵਿੱਚ ਬੈਠਾ, ਕਹਿੰਦਾ ਮੈਂ ਦਰਿਆਵਾਂ ਨੂੰ ਜੋੜ ਦੇਣਾ। ਦਰਿਆਵਾਂ ਨੂੰ ਜੋੜਨ ਦਾ ਮਤਲਬ ਕੀ? ਉਹ ਦਰਿਆ ਜੋੜ ਦੇਣਾ, ਪਾਣੀ ਲੈ ਜਾਣਾ। ਕਿਸੇ ਨੇ ਵਿਰੋਧ ਕੀਤਾ? ਅਸੀਂ ਉਦੋਂ ਵਿਰੋਧ ਕੀਤਾ, ਬੜਾ ਰੌਲਾ ਪਾਇਆ। ਇਸ ਕਰਕੇ ਆਪਦੇ ਪੰਜਾਬ ਦੇ ਲੋਕਾਂ ਨੂੰ ਉਦੋਂ ਕੰਨ ਖੁੱਲਦੇ ਜਦੋਂ ਸਿਰ ਤੇ ਆ ਪੈਂਦੀ, ਜਦੋਂ ਪੈਂਦਾ ਨਾ ਉਦੋਂ ਪੈਂਦਾ।
ਐਸ ਵਾਈ ਐਲ ਬੜੀ ਚਰਚਾਵਾਂ ਦੇ ਵਿੱਚ ਰਹੀ, ਪਰ ਆ ਰਾਜਸਥਾਨ ਫੀਡਰ ਬਹੁਤ ਘੱਟ ਚਰਚਾ 'ਚ ਆਇਆ। ਅੱਜ ਜ਼ਰੂਰ ਜਾਗੇ ਆ ਨੌਜਵਾਨ, ਜਾਗੇ ਅਗਲੇ ਪਾਸੇ ਚੱਲੇ ਆ ਲੱਖੇ ਵਰਗੇ ਵੀਰ।
ਇਹ ਜੀ ਬੜੇ ਚਿਰ ਦੇ ਜਾਗੇ ਸੀ, ਅਸੀਂ ਉੱਥੇ ਜਾ ਕੇ ਟੱਪਾ ਲਾਇਆ ਹੈ। ਕਦੋਂ ਕਿੰਨੇ ਚ ਲਾਇਆ ਪਤਾ? ਨੱਬੇ ਚ। ਜਾਗੇ ਨਹੀਂ ਸੀ, ਜਦੋਂ ਕਿਰਪਾਨ ਦਾ ਮੁੱਦਾ ਸੀਗਾ, ਪ੍ਰਧਾਨ ਨੇ, ਬਾਦਲ ਨੇ ਸਾਨੂੰ ਫੜ ਲਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 'ਚ। ਆ ਜਦੋਂ ਜਦੋਂ ਸਰਾਜ ਨੂੰ ਫਾਂਸੀ ਮੁਕਾਉਣੀ, ਪ੍ਰਧਾਨ ਨੇ ਝਾੜੂ ਫੜ ਲਿਆ ਤੇ ਆ ਕਹਿੰਦਾ ਕਿਰਪਾਨ ਕੀ ਲੈਣਾ ਹੈ? ਲੋਕਾਂ ਨੇ ਜਦੋਂ ਲੋਕਾਂ ਦੇ ਉੱਤੋਂ ਪਤਾ ਲੱਗ ਗਿਆ ਨਾ ਵੀ ਜਦੋਂ ਤੁਹਾਡੀਆਂ ਦਾੜੀਆਂ ਨੂੰ ਪੈ ਗਏ, ਤੁਹਾਡੀਆਂ ਪੱਗਾਂ ਨੂੰ ਪੈ ਗਏ, ਹੈਂ, ਤੁਹਾਡੀ ਹੋਂਦ ਨੂੰ ਪੈ ਗਏ, ਉਦੋਂ ਪਤਾ ਲੱਗਿਆ ਵੀ ਕਹਾਣੀ ਕੀ ਹੈ। ਹੈਂ, ਇਹ ਲੋਕਾਂ ਨੂੰ ਹੁਣ ਪਤਾ ਲੱਗਿਆ ਵੀ ਪਾਣੀ ਕੀ ਹੈ। ਹੈਂ, ਲੋਕ ਤਾਂ ਕਹਿੰਦੇ ਚੱਲ ਕੋਈ ਨਹੀਂ, ਮੈਂ ਜਦੋਂ ਐਨ ਜਮਾਂ ਜਦੋਂ ਉੱਤੇ ਚੜ੍ਹ ਕੇ ਆ ਗਿਆ ਕੰਮ। ਹੈਂ, ਹੁਣ ਤੁਸੀਂ ਤਾਂ ਕਹਿੰਦੇ ਆ ਚੰਡੀਗੜ੍ਹ ਦੇ ਆ ਨਹਿਰ ਦਾ, ਪੰਜਾਬ ਦੇ ਦੋ ਟੋਟੇ ਹੋਣ ਵਾਲੇ, ਤਿਆਰੀ ਕਰ ਲਓ। ਪੰਜਾਬ ਦੇ ਦੋ ਟੋਟੇ ਹੋਣ ਵਾਲੇ ਐ। ਚੰਡੀਗੜ੍ਹ ਸਟੇਟ ਬਣੂਗੀ, ਐਸ ਵਾਈ ਐਲ ਫਤਿਹਗੜ੍ਹ ਸਾਹਿਬ ਤੱਕ ਵਿੱਚ ਆਊਗਾ ਚੰਡੀਗੜ੍ਹ ਸਟੇਟ 'ਚ। ਉਦੋਂ ਬਾਅਦ ਅੱਧਾ ਆਊਗਾ ਨਵਾਂ ਸ਼ਹਿਰ, ਅੱਧਾ ਆਊਗਾ ਪਠਾਨਕੋਟ, ਨਹੀਂ ਅੱਧਾ ਆਊਗਾ ਹੁਸ਼ਿਆਰਪੁਰ ਤੇ ਸਾਰਾ ਆਊਗਾ ਪਠਾਨਕੋਟ। ਉਧਰੋਂ ਦਰਾਂਗਲੇ ਬਾਰਡਰ ਨਾਲ ਕਸ਼ਮੀਰ ਨਾਲ ਤੁਹਾਨੂੰ ਤੋੜਨਗੇ। ਉਧਰੋਂ ਰਾਜਪੁਰਾ ਜਾਊਗਾ ਹਰਿਆਣੇ 'ਚ ਥੋੜ੍ਹਾ ਜਿਹਾ ਆ ਕੇ, ਉਧਰ ਦੇਵੀਗੜ੍ਹ ਉਧਰ ਚਲੇ ਜਾਊਗਾ। ਬਾਦਲ ਨੇ ਬੁੱਤ ਤਾਂ ਦੇਵੀ ਲਾਲ ਦਾ ਲਾਇਆ ਹੀ ਪਿਆ, ਡੱਬ ਵਾਲੀ ਉਧਰ ਜਾਊਗੀ, ਅਬੋਹਰ ਫਾਜ਼ਿਲਕਾ ਜਾਊਗਾ ਰਾਜਸਥਾਨ 'ਚ। ਇਹ ਰਹੂਗੀ ਪੰਜਾਬੀ ਤੇ ਤੁਹਾਨੂੰ riparian law 'ਚੋਂ ਕੱਢ ਦੇਣਾ। riparian law ਹੁਣ ਐਸ ਵਾਈ ਤੇ ਕਬਜ਼ਾ ਹੋਊ, ਫੌਜ ਲਾ ਕੇ ਕੱਢਣਗੇ ਜੋ ਹੈ ਉਹਨਾਂ ਦੀ ਸਟੇਟ ਦਾ ਹੱਕ ਹੋਊਗਾ। ਫਿਰ ਤੁਸੀਂ ਕਹੋਗੇ ਇਹ ਕਿਵੇਂ ਹੋ ਗਿਆ ਵੀ ਇਹ ਤਾਂ ਹੋ ਹੀ ਨਹੀਂ ਸਕਦਾ, ਅਸੀਂ ਸੰਘਰਸ਼ ਕਰਾਂਗੇ। ਫਿਰ ਕਸ਼ਮੀਰ ਦੇ ਦੋ ਟੁੱਟ ਕਿਵੇਂ ਹੋ ਗਏ, ਲਦਾਖ ਕਿਵੇਂ ਬਣ ਗਿਆ ਬਈ? ਉਹਨੇ ਰਾਜ ਤੋੜਤਾ। ਹੁਣ ਤਿਆਰੀ ਕਰੋ। ਇਹ ਗੱਲ ਮੇਰੀ ਐਂ ਲੱਗੂਗੀ ਕਿਉਂ ਹੀ ਬੋਲੀ ਜਾਂਦਾ। ਇਹ ਗੱਲ ਤੁਹਾਨੂੰ ਪਤਾ ਲੱਗੂ ਤਿੰਨਾਂ ਚਾਰਾਂ ਸਾਲਾਂ ਬਾਅਦ, ਹੈਂ ਇਹ ਹੋ ਰਿਹਾ ਹੋ ਰਿਹਾ, ਗੱਲ ਸਹੀ ਦੀ ਨਹੀਂ ਪਏ ਦੀ ਨਹੀਂ। ਫਿਰ ਜਿੰਨਾ ਚਿਰ ਪੰਜਾਬ ਦੇ ਲੋਕ ਸਿਆਸਤ ਤੋਂ ਲਾਂਭੇ ਨਹੀਂ, ਵੇਖੋ ਜਿਹੜੀਆਂ ਕੌਮਾਂ ਰਾਜ ਕਰਦੀਆਂ ਉਹੀ ਹੁਕਮਰਾਨ ਹੁੰਦੀਆਂ, ਤੇ ਫਿਰ ਜਿਹੜੀਆਂ ਕੌਮਾਂ ਕੋਲੇ ਰਾਜ ਨਹੀਂ ਹੁੰਦਾ ਉਹ ਧਰਨੇ ਲਾਉਂਦੀਆਂ, ਮੁਜ਼ਾਹਰੇ ਕਰਦੀਆਂ, ਸੜਕਾਂ ਤੇ ਰਹਿੰਦੀਆਂ, ਫਾਂਸੀਆਂ ਚੁੰਮਦੀਆਂ ਤੇ ਨਜਾਇਜ਼ ਜੇਲ੍ਹਾਂ 'ਚ ਰਹਿੰਦੀਆਂ। ਉਹਨਾਂ ਦੇ ਜਿਹੜਾ ਮੀਡੀਆ ਉਹ ਭਾਵੇਂ Akaal Channel ਹੋਵੇ, ਉਹਨਾਂ ਤੇ ਪਾਬੰਦੀਆਂ ਲੱਗਦੀਆਂ। ਹੋਰ ਤੇ ਕਿਉਂ ਨਹੀਂ ਇੰਡੀਅਨ ਸਟੇਟ ਦੇ ਮੀਡੀਆ ਤੇ ਪਾਬੰਦੀ ਕਿਉਂ ਨਹੀਂ ਲੱਗਦੀ ਬਈ? ਸਾਡੇ ਪੱਤਰਕਾਰ ਨੂੰ ਕਿਉਂ ਫੜਦੇ ਆ ਬਈ? ਜਦੋਂ ਲਾਅ ਜਦੋਂ ਸਾਰਿਆਂ ਲਈ ਵਿੱਚ ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਚੌਦਾਂ ਕਹਿੰਦੀ ਫਰੀਡਮ ਸਪੀਚ ਤੇ ਫਰੀਡਮ ਐਕਸਪ੍ਰੈਸ਼ਨ, ਤੇ ਫਿਰ ਸਾਡਾ ਪੱਤਰਕਾਰ ਕਿਉਂ ਤੇਜਿੰਦਰ ਸਿੰਘ ਨੂੰ ਕਿਉਂ ਘੇਰ ਲੈਂਦੇ ਆ ਬਈ? Akaal Channel ਤੇ ਕਿਉਂ ਬੈਨ ਲਾ ਦਿੰਦੇ ਆ ਬਈ? ਫਿਰ ਭਾਈ ਜਸਵੀਰ ਨੂੰ ਕਿਉਂ ਫੜਦੇ ਆ ਬਈ? ਹਰਪਾਲ ਨੂੰ ਕਿਉਂ ਫੜਦੇ ਆ? ਹਨ ਤੇ ਕੋਟਭਾਰੇ ਨੂੰ ਕਿਉਂ ਫੜਦੇ ਆ? ਕਿਉਂ ਫੜਦੇ ਆ ਬਈ? ਸਿੱਖਾਂ ਨੂੰ ਕਿਉਂ ਫੜਦੇ ਆ? ਦਾੜਾ ਦਾੜਾ ਨਾ ਕਿਉਂ ਫੜਦੇ ਆ?
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਫੜਦੇ ਆ। ਕਦੇ ਬੋਦੀ ਕਦੇ ਬੋਦੀ ਵਾਲਾ ਵੀ ਫੜਿਆ?
ਜਿਹੜੀ ਸੰਗਤ ਪ੍ਰਸ਼ਾਦੇ ਤੋਂ ਰਹਿੰਦੀ ਜਾ ਕੇ ਛਕ ਲਓ, ਪ੍ਰਸ਼ਾਦਾ ਆ ਗਿਆ।
ਹਾਂ, ਨਹੀਂ ਫੜਿਆ, ਬਿਲਕੁਲ ਨਹੀਂ ਫੜਨਗੇ।
ਦੁਬਾਰਾ ਫੇਰ ਬੇਨਤੀ ਕਰਦੇ ਆ, ਜਿਹੜੀ ਸੰਗਤ ਨੇ ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਛਕ ਲਓ, ਪ੍ਰਸ਼ਾਦਾ ਆ ਗਿਆ ਜੀ।
ਹਾਂ, ਸਾਧਵੀ ਪ੍ਰਤਿਗਿਆ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪ੍ਰੋਹਿਤ ਅਸੀਮਾਨੰਦ ਬੰਬ ਧਮਾਕੇ ਕਰਨ ਤੇ ਐਮਪੀ ਬਣਦੇ ਆ, ਮੁਸਲਮਾਨ ਦੀ ਨਸਲਕੁਸ਼ੀ ਕਰਨ ਤੇ ਐਮਪੀ ਬਣਦੇ ਆ। ਤੇ ਜੇ ਜੱਜ ਹੋਵੇ, ਜਿਹੜਾ ਜੱਜ ਗੋਗੋਈ, ਉਹ ਬਾਬਰੀ ਮਸਜਿਦ ਢਵਾ ਦੇਵੇ ਤੇ ਉਹ ਪਤਾ ਕੀ ਰਾਜ ਸਭਾ ਦਾ ਮੈਂਬਰ ਬਣਦਾ ਹੈ। ਜੇ ਸਿੱਖ ਕੌਮ ਦੀ ਗੱਲ ਕਰੇ ਜੇਲ੍ਹ ਜਾਂਦਾ ਹੈ, ਜੇ ਸਿੱਖ ਸਿੱਖਾਂ ਦੀ ਗੱਲ ਕਰੇ ਤੇ ਜੇਲ੍ਹ 'ਚ ਜਾਂਦਾ ਹੈ, ਜੇ ਸਿੱਖ ਆਪਣੀ ਕੌਮ ਦੀ ਗੱਲ ਕਰੇ ਤਾਂ ਐਨ ਐਸ ਏ ਜਾਂਦਾ। ਦੱਸੋ ਵੀ ਐਨ ਐਸ ਏ ਲਾਤੀ ਹੈ, ਕਿਉਂ ਲਾਈ ਬਈ? ਤੁਸੀਂ ਦੱਸੋ ਵੀ ਜਿਹੜਾ ਆਪਣਾ ਕਲਸੀ ਹੈ, ਇਹਦੇ ਤੇ ਕਾਹਦੀ ਐਨ ਐਸ ਏ ਲਾਈ ਹੈ? ਇਹਦੇ ਕੋਲ ਕਿਹੜਾ ਬੰਬ ਧਮਾਕਾ ਫੜ ਲਿਆ, ਕਿਹੜੇ ਨੇ ਦੇਸ਼ ਤੋੜਤਾ ਬਈ? ਕਿਉਂ ਲਾਈ ਐਨ ਐਸ ਏ ਭਾਈ ਉਹਦੇ ਤੇ? ਆਪਣੇ ਤੇ ਕੀ ਕਹਿੰਦੇ ਆ ਬਾਜੇ ਕੇ ਤੇ ਕਿਉਂ ਲਾਈ ਦੱਸੋ? ਕਿਉਂ ਲਾਈ? ਬਸੰਤ ਤੇ ਕਿਉਂ ਲਾਈ?
ਬਾਜੇ ਕੇ ਤੋਂ ਕਹਿੰਦੇ ਨਾ ਦੇਸ਼ ਨੂੰ ਖਤਰਾ।
ਹਾਂ, ਖਤਰਾ ਆਪੇ ਹੀ ਹੈ ਨਾ। ਹੁਣ bhagwant mann ਨੂੰ ਖਤਰਾ ਸੀ ਤੇ ਉਹਦੇ ਖਿਲਾਫ ਬੋਲਦਾ ਸੀ, ਉਹਨੇ ਕਿੜ ਕੱਢ ਲਈ। ਫਿਰ ਫਿਰ ਦੱਸੋ ਆ ਰਾਊ ਕੇ ਕਿਉਂ ਲਾਈ ਕੁਲਵੰਤ ਤੇ? ਉਹ ਤਾਂ ਬਿਜਲੀ ਬੋਰਡ 'ਚ ਲੱਗਿਆ ਸੀਗਾ। ਹਾਂ, ਤੇ ਫਿਰ ਇਹਦੇ ਤੇ ਕਿਉਂ ਭਾਈ ਗੁਰਪ੍ਰੀਤ ਤੇ ਕਿਉਂ ਲਾਈ? ਕਿਉਂ ਐਨ ਐਸ ਏ ਲਾਈ? ਐਨ ਐਸ ਏ ਲਾਉਣੀ ਚਾਹੀਦੀ ਸਰਸੇ ਵਾਲੇ ਸਾਧ ਤੇ, ਐਨ ਐਸ ਏ ਲਾਉਣੀ ਚਾਹੀਦੀ bhagwant mann ਦੇ ਇੱਥੋਂ ਦੇ ਐਮ ਐਲ ਏ ਤੇ ਜਿਹੜਾ ਬਿਠਾਈ ਬੈਠਾ। ਐਨ ਐਸ ਏ ਲਾਓ ਬਾਦਲ ਤੇ ਜਿਹਨੇ ਗੁਰੂ ਗ੍ਰੰਥ ਦੀ ਬੇਅਦਬੀ ਕੀਤੀ ਤੇ ਕਰਾਈ, ਉਹਨਾਂ ਤੇ ਲਾਓ ਐਨ ਐਸ ਏ। ਹੈ ਉਹਨਾਂ ਨੇ ਲਾਓ ਐਨ ਐਸ ਏ ਲਾਓ ਤੁਸੀਂ ਉਹਨਾਂ ਤੇ ਜਿਨ੍ਹਾਂ ਨੇ ਸਾਡੇ ਦੋ ਸਿੰਘਾਂ ਨੂੰ ਕ੍ਰਿਸ਼ਨ ਭਗਵਾਨ ਤੇ ਉਹਨੂੰ ਗੋਲੀਆਂ ਸਿੱਧੀਆਂ ਮਾਰੀਆਂ, ਉਹਨਾਂ ਤੇ ਐਨ ਐਸ ਏ ਲਾਓ। ਐਨ ਐਸ ਏ ਉਹ ਲਾਓ ਜਿਹਨੇ ਲਾਠੀ ਚਾਰਜ ਕੀਤਾ, ਕਿੱਥੇ ਕੀਤਾ? ਕੌਮੀ ਮੋਰਚੇ 'ਚ, ਉਹਨਾਂ ਤੇ ਲਾਓ। ਹੈਂ, ਐਨ ਐਸ ਏ ਤਾਂ ਤੁਸੀਂ ਉਹਨਾਂ ਤੇ ਲਾਓ ਜਿਹੜੇ ਚਿੱਟਾ ਵੇਚਦੇ ਆ, ਸਾਡੀ ਨੌਜਵਾਨੀ ਨੂੰ ਬਰਬਾਦ ਕਰਦੇ ਆ। ਹੈਂ ਹੈਂ ਐਨ ਐਸ ਏ ਉਹਨਾਂ ਤੇ ਲਾਓ ਜਿਹੜੇ ਜੇਲ੍ਹਾਂ 'ਚੋਂ ਇੰਟਰਵਿਊ ਕਰਕੇ sidhu moose wala ਨੂੰ ਇੰਡੀਅਨ ਸਟੇਟ ਇੱਕ ਪਾਲਿਸੀ ਦੇ ਤਹਿਤ ਵਰਤ ਕੇ ਮਰਵਾਉਂਦੀ ਹੈ। ਹਾਂ, ਤੇ ਫਿਰ
ਕਹਿ ਵੀ ਰਿਹਾ ਕਿ ਮਰਾਉਣ ਵਾਲਾ ਵੀ ਆਪ ਦੱਸ ਰਿਹਾ ਕਿ ਮੈਂ ਹੀ ਮਰਵਾਇਆ, ਦੱਸ ਵੀ ਰਿਹਾ ਸਾਰਾ ਕੁਝ ਜੋ ਕੁਝ ਘਟਨਾ ਵਾਪਰੀ ਹੈ।
bhagwant mann ਨੇ ਕਿਉਂ ਕੀਤਾ ਸੀ ਮੁੱਛ ਨੂੰ ਤਾਰ ਦੇ ਕੇ ਮੈਂ ਸਿਕਿਉਰਿਟੀ ਵਾਪਸ ਲੈ ਲਈ? ਇਹਦਾ ਮਤਲਬ ਉਹਨਾਂ ਤਾਰ ਜੁੜਦੀ ਮੈਂ ਲੈ ਲਈ, ਤੁਸੀਂ ਆ ਜਾਓ। ਇਹ ਸਾਰੀਆਂ ਗੱਲਾਂ ਜਿੰਨਾ ਚਿਰ ਦੁੱਧ ਦਾ ਦੁੱਧ ਪਾਣੀ, ਸਾਡੀ ਕੌਮ ਨੂੰ ਪਤਾ ਨਹੀਂ ਕੀ ਹੋ ਗਿਆ ਹੈ। ਇਹ ਹੁਣ ਠਾ ਠਾ ਮੋਦੀ ਬੰਨੀ ਚਲੇ ਗਏ, ਕਦੇ ਬੀਜੇਪੀ ਚ ਰਲੀ ਜਾਂਦੇ, ਆਰ ਐਸ ਐਸ ਚ ਰਲੀ ਜਾਂਦੇ। ਕੌਮ ਨੇ ਬੇੜਾ ਹੀ ਗਰਕ ਹੋ ਗਿਆ ਕੌਮ ਦਾ। ਕਿਤੇ ਤਾਂ ਖੜ ਜਾਓ ਯਾਰ, ਕਿਤੇ ਤਾਂ ਖੜ ਜਾਓ। ਇਹ ਕੁੱਲਾਂ ਥੋੜੀਆਂ ਨਾਸ ਹੋ ਜਾਣੀਆਂ, ਇਤਿਹਾਸ ਲਿਖਿਆ ਜਾ ਰਿਹਾ। ਆਪਦੀਆਂ ਕੁੱਲਾਂ ਬਰਬਾਦ ਨਾ ਕਰੋ ਸਿੱਖ ਕੌਮ ਨਾਲ ਧੱਕਾ ਕਰਕੇ, ਕੁੱਲਾਂ ਬਰਬਾਦ ਨਾ ਕਰੋ। ਇਤਿਹਾਸ ਲਿਖਣਾ ਬਹੁਤ ਔਖਾ ਹੈ, ਵਿਗਾੜ ਜਦੋਂ ਮਰਜ਼ੀ ਲਵੇ। ਇਹਨਾਂ ਨੇ ਵਿਗਾੜ ਲਿਆ, ਇਤਿਹਾਸ ਵਿਗਾੜ ਲਿਆ, ਇਸ ਕਰਕੇ।
ਅੱਜ ਦੇ ਵੱਡੇ ਇਕੱਠ 'ਚ ਇੱਕ ਫੈਸਲੇ ਲਏ ਗਏ ਆ। ਵੀਰ ਲੱਖੇ ਸਿਧਾਣੇ ਨੇ ਕਿਹਾ ਕਿ ਜੇ ਬਾਈ ਚਾਂਸ ਤੁਸੀਂ ਪਾਉਣੇ ਵੀ ਆ ਤੇ ਸਾਨੂੰ ਫਿਰ ਉਹ ਤੋੜਨੇ ਵੀ ਆਉਂਦੇ ਆ, ਲਿਫਾਫੇ ਪਾੜਨੇ ਵੀ ਆਉਂਦੇ ਆ, ਤੇ ਅਸੀਂ ਮਸ਼ੀਨਾਂ ਤੁਹਾਡੀਆਂ ਰੋਕਾਂਗੇ। ਤੇ ਹੁਣੇ ਮੈਂ ਵੀਰ ਅਮਤੋਜ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਥੋੜ੍ਹੇ ਦਿਨ ਪਹਿਲਾਂ ਤੁਸੀਂ ਵੇਖਿਆ ਹੀ ਆ ਜਿਹੜੇ ਮੋਰਚੇ ਨਾਲ, ਜੀਰੇ ਮੋਰਚੇ ਦੀ ਗੱਲ ਕਰੀਏ ਤੇ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਕਿ ਉਹ ਵੀ ਜਿੱਤੇ, ਉਹ ਕਹਿੰਦੇ ਇਹ ਵੀ ਅਸੀਂ ਜਿੱਤਾਂਗੇ। ਤੇ ਜਿੱਤ ਉਹ ਆਂਦੇ ਕਿ ਹੋ ਸਕਦਾ ਜਿੱਤ ਉਦੋਂ ਪਤਾ ਲੱਗੂਗਾ ਜਦੋਂ ਸਾਨੂੰ ਪਾਣੀ 'ਚ ਵੜ ਕੇ ਤੇ ਸ਼ਾਇਦ ਜਦੋਂ ਮਸ਼ੀਨਾਂ ਚੱਲਣੀਆਂ ਫਿਰ ਅਸੀਂ ਅੱਗੇ ਵੜਾਂਗੇ।
ਉਹ ਜੀ ਸਿੱਖ ਸਿੱਖ ਕਦੇ ਹਾਰਦਾ ਨਹੀਂਗਾ, ਸਿੱਖ ਤਾਂ ਜਿੱਤਦਾ ਹੀ ਜਿੱਤਦਾ ਹੈ। ਠੀਕ ਹੈ, ਇੱਕ ਸਟੈਪ ਜ਼ਰੂਰ ਅੱਗੇ ਪਿੱਛੇ ਜ਼ਰੂਰ ਹੋ ਸਕਦਾ ਹੈ। ਜਦੋਂ ਟੋਚਨ ਪਿਆ ਹੋਵੇ ਨਾ ਕਿਤੇ, ਫਿਰ ਟੋਚਨ ਦੇ ਵਿੱਚ ਕਦੇ ਟਰੈਕਟਰ ਅੱਗੇ ਹੋ ਜਾਂਦਾ, ਕਦੇ ਖਿੱਚਿਆ ਜਾਂਦਾ, ਫਿਰ ਅਕਸਰ ਤਾਂ ਉਹੀ ਜਿਹੜਾ ਅੜਿਆ ਰਹਿੰਦਾ ਉਹੀ ਖਿੱਚ ਕੇ ਲੈ ਜਾਂਦਾ। ਹੁਣ ਟੋਚਨ ਪਿਆ, ਹੁਣ ਕੁੰਡੀਆਂ ਦੇ ਸਿੰਗ ਤਾਂ ਫਸੇ ਹੋਏ ਆ। ਅਸੀਂ ਅੱਜ ਤੱਕ ਤਾਂ ਹਰੇ ਨਹੀਂ। ਤੁਸੀਂ ਵੇਖੋ ਹਰੇ ਆ, ਸਮੇਤ ਸਿੰਘ ਸੈਣੀ ਸੀ, ਪਰਚਾ ਹੋਇਆ ਕਿ ਨਹੀਂ ਉੱਥੇ?
ਹੋਇਆ ਕਿ ਨਹੀਂ ਹੋਇਆ? ਅਸੀਂ ਗੁਲਾਮ ਬੰਦੇ ਆ ਯਾਰ। ਉਮਰ ਰੰਗ ਅੰਦਰ ਗਿਆ ਕਿ ਨਹੀਂ ਗਿਆ? ਚਰਨਜੀਤ ਗਿਆ ਕਿ ਨਹੀਂ ਗਿਆ? ਪ੍ਰਕਾਸ਼ ਸਿੰਘ ਬਾਦਲ ਦੀ ਪੁੱਛਗਿੱਛ ਹੋਈ ਹੈ, ਅਕਸ਼ੇ ਕੁਮਾਰ ਦੀ ਹੋਈ ਹੈ ਕਿ ਨਹੀਂ ਹੋਈ? ਇਹ ਤਾਂ ਬਾਈ ਅੱਜ ਕਰ ਲੋ, ਕੱਲ ਕਰ ਲੋ, ਇੱਥੋਂ ਤੱਕ ਕਿ ਜਿਹਨੇ ਮੈਨੂੰ ਮਾਰ ਦੇਣਾ ਸੀ ਘੋਟਣੇ ਨੇ, ਉਹਦਾ ਭੋਗ ਨਹੀਂ ਪੈਣ ਦਿੱਤਾ ਸਿੱਖਾਂ ਨੇ, ਕੀਰਤਨੀਆ ਨਹੀਂ ਗਿਆ ਉੱਥੇ। ਹਾਂ, ਤੇ ਜਿਹੜਾ ਜਨਰਲ ਬਰਾੜ ਆ ਨਾ, ਉਹ ਐਂ ਵੇਂਹਦਾ ਉਹਦੇ ਕਮਰੇ 'ਚ ਕਿਤੇ ਆ ਤਾਂ ਨਹੀਂ ਗਿਆ ਕੋਈ, ਆ ਤਾਂ ਨਹੀਂ ਗਿਆ, ਐਂ ਦਿਨ ਕੱਟਦਾ। ਇਸ ਕਰਕੇ ਬਾਈ ਕੌਮ ਕੌਮ ਹੁੰਦੀ ਹੈ। ਇਹ ਝੱਟ ਦੀ ਝੱਟ ਤਾਂ ਇੰਡੀਅਨ ਸਟੇਟ ਫਾਇਦਾ ਦੇ ਸਕਦੀ ਹੈ, ਇਹਨੂੰ ਗੱਡੀ ਵੀ ਮਿਲ ਸਕਦੀ ਹੈ, ਸੀਟੀ ਵੀ ਵੱਜ ਸਕਦੀ ਹੈ, ਤਨਖਾਹ ਵੀ ਮਿਲ ਸਕਦੀ ਹੈ, ਬੱਚੇ ਨੂੰ ਨੌਕਰੀ ਵੀ ਮਿਲ ਸਕਦੀ ਹੈ, ਫਿਰ ਕੌਮ ਦੇ ਵਿੱਚ ਥਾਂ ਨਹੀਂ ਮਿਲਦੀ ਹੁੰਦੀ।
ਨੌਜਵਾਨਾਂ ਦੇ ਵਿੱਚ ਇੱਕ ਨਵਾਂ ਨੌਜਵਾਨ ਆਉਂਦਾ ਦੁਬਈ ਤੋਂ, ਅੰਮ੍ਰਿਤਪਾਲ ਸਿੰਘ। ਕੁਝ ਦਿਨਾਂ ਦੇ ਵਿੱਚ ਉਹ ਘਰ ਕਰ ਜਾਂਦਾ, ਅੰਮ੍ਰਿਤ ਛਕਦਾ, ਰੋਡੇ ਪਿੰਡ 'ਚ ਦਸਤਾਰਬੰਦੀ ਹੁੰਦੀ ਆ। ਤਕਰੀਬਨ ਤੁਸੀਂ ਸਾਰੇ ਸਮਾਗਮ ਵੇਖੇ ਉਹਦੇ, ਵਹੀਰ ਵੀ ਵੇਖੀ ਹੋਊਗੀ, ਕਿਤੇ ਨਾ ਕਿਤੇ ਤੁਸੀਂ ਪਹੁੰਚੇ ਹੋਵੋਗੇ। ਉਹ ਤੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਆਪਰੇਸ਼ਨ ਚੱਲਦਾ, ਕਈ ਜ਼ਿਲ੍ਹਿਆਂ ਦੇ ਪੁਲਿਸ ਲੱਗ ਜਾਂਦੀ ਆ, ਕੇਂਦਰੀ ਬਲ ਲੱਗ ਜਾਂਦਾ ਤੇ ਅੰਮ੍ਰਿਤਪਾਲ ਅਜੇ ਵੀ ਗ੍ਰਿਫਤ ਦੇ ਵਿੱਚ ਨਹੀਂ ਹੈਗਾ। ਨੌਜਵਾਨਾਂ ਦੀ ਫੜੋ ਫੜਾਈ ਹੋਈ ਆ, ਜਿਨ੍ਹਾਂ ਦੇ ਕਿਸੇ ਦੇ ਐਨ ਐਸ ਏ ਦੱਸਿਆ ਤੁਸੀਂ ਲਾ ਦਿੱਤੀ ਗਈ ਆ ਸੱਤ ਇਕਵੰਜਾ, ਬੇਸ਼ੱਕ ਹੁਣ ਕੁਝ ਨੌਜਵਾਨ ਛੱਡ ਦਿੱਤੇ ਗਏ।
ਇਹ ਗੁਲਾਮ ਕੌਮਾਂ ਦਾ ਇਹੀ ਹਾਲ ਹੁੰਦਾ ਹੈ, ਜਿਹੜੀ ਕੌਮ ਗੁਲਾਮ ਹੋਵੇ। ਇਹ ਤਾਂ ਚਲੋ ਭਾਈ ਅੰਮ੍ਰਿਤਪਾਲ ਦੀ ਫੜੋ ਫੜਾਈ ਹੈ, ਸਾਡੇ ਸਾਰਿਆਂ ਦੀ ਫੜੋ ਫੜਾਈ ਹੈ, ਅੱਗੇ ਵੀ ਸਾਰੇ ਰਹੇ ਆ ਫੜੋ ਫੜਾਈ। ਇਹ ਅਸਲ ਦੇ ਵਿੱਚ ਇਹ ਅੱਜ ਨਹੀਂ, ਇਹ ਦਰਬਾਰ ਸਾਹਿਬ ਢਾਹ ਤਾ ਇਹਨਾਂ ਨੇ ਤਾਂ ਇਹਨਾਂ ਨੇ ਤਾਂ ਦਰਬਾਰ ਸਾਹਿਬ ਢਾਹ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ ਹੈ। ਦੱਸਦੇ ਨਹੀਂ ਵੀ ਉਹਦੇ ਕਿੱਥੇ ਫੁੱਲ ਪਾਏ ਨੇ, ਉਹਦਾ ਸੰਸਕਾਰ ਕਿੱਥੇ ਹੋਇਆ, ਕਿੱਥੇ ਭੋਗ ਪਿਆ। ਇਹ ਦੱਸਦੇ ਨਹੀਂ ਸੁੱਖੇ ਤੇ ਜਿੰਦੇ ਦਾ, ਇਹ ਦੱਸਦੇ ਨਹੀਂ ਸਤਵੰਤ ਦੇ ਬੇਅੰਤ ਦਾ। ਇਹ ਗੁਲਾਮ ਕੌਮਾਂ ਦੀਆਂ ਗੱਲਾਂ ਹੁੰਦੀਆਂ। ਪਰ ਫੇਰ ਵੀ ਭਾਈ ਅੰਮ੍ਰਿਤਪਾਲ ਜਿਹੜਾ ਹੈ, ਉਹ ਜੇ ਅਣਖ ਦੀ ਗੱਲ ਕਰਦਾ, ਰੜਕਦਾ ਹੀ ਹੁੰਦਾ ਬੰਦਾ। ਜੇ ਤੁਸੀਂ ਹੁਣ ਤੁਸੀਂ ਦੱਸੋ ਵੀ ਤੁਸੀਂ Akaal Channel ਹੈ, ਤੁਸੀਂ ਕਿਉਂ ਰੜਕਦੇ ਹੋ ਬਈ? ਨਾ ਤੁਹਾਡੇ ਕੋਲ ਬੰਬ ਹੈ, ਨਾ ਤੁਹਾਡੇ ਕੋਲ ਤੋਪ ਹੈ, ਨਾ ਤੁਹਾਡੇ ਉੱਪਰ ਪਰਮਾਣੂ ਹਥਿਆਰ ਹੈ। ਇਹੀ ਚੀਜ਼ ਪਰ ਅੰਮ੍ਰਿਤਪਾਲ ਕੋਲੇ ਨਹੀਂ ਸੀ। ਜੇ ਅੰਮ੍ਰਿਤਪਾਲ ਦੀ ਲੋੜ ਸੀ, ਮੰਨ ਲਓ ਇਕਤਾਲੀ ਸੀ ਦਾ ਨੋਟਿਸ ਦਿੰਦੇ, ਇੱਕ ਸੌ ਸੱਠ ਸੀ ਆਰ ਪੀ ਸੀ ਤੇ ਤਹਿਤ ਉਹਨੂੰ ਬੁਲਾਉਂਦੇ, ਬੁਲਾ ਕੇ ਨਾ ਆਉਂਦਾ ਫਿਰ ਇੱਕ ਸੰਮਨ ਕਰਦੇ, ਦੂਜਾ ਨਾ ਆਉਂਦਾ ਦੋ ਕਰਦੇ, ਤੀਜਾ ਕਰਦੇ, ਫਿਰ ਪੀਓ ਹੁੰਦਾ, ਫਿਰ ਅਸੀਂ ਜਾਂਦੀ ਕੌਮ ਜਾ ਕੇ ਕਰ ਲੈਂਦੀ ਕਿ ਫੈਸਲਾ ਹੈ। ਅੱਗੇ ਪਿੱਛੇ ਬੁਲਾਇਆ ਸੀ ਹਰਨੇਕ ਸਿੰਘ ਭੱਪ ਨੂੰ ਥਾਣੇ ਡੇਹਲੋਂ, ਅਸੀਂ ਗਏ ਨਾਲ, ਮਾਨ ਸਾਹਿਬ ਗਏ ਆ, ਅਸੀਂ ਕੀਤੇ ਬਿਆਨ ਦਿੱਤੇ, ਦੱਸ ਭਾਈ ਕੀ ਲੋੜ ਹੈ। ਇਸ ਕਰਕੇ ਇਹ bhagwant mann ਦੀ ਸਰਕਾਰ ਇੱਕ ਦਹਿਸ਼ਤ ਪੈਦਾ ਕਰਨੀ ਸੀ। ਤੁਸੀਂ ਦੱਸੋ ਵੀ ਸੁਰੱਖਿਆ ਬਲ ਕਿਉਂ ਬਾਹਰਲੇ ਮਿਲਾਏ, ਕੀ ਗੱਲ ਹੈ? ਹੁਣ ਪੰਜਾਬ ਪੁਲਿਸ ਤੇ ਇਤਬਾਰ ਨਹੀਂ ਇਹਨਾਂ ਨੂੰ, ਮੰਨ ਲਓ ਰੈਪਿਡ ਫੋਰਸ ਹੀ ਬੜੀ ਸੀ, ਕਿਉਂਕਿ ਇਹ ਰਲ ਕੇ ਗੇਮ ਖੇਡ ਰਿਹਾ ਹੈ, ਰਲ ਕੇ ਗੇਮ ਖੇਡ ਕੇ, ਪਰ ਇਹਨਾਂ ਨੇ ਇਹ ਹਊਆ ਖੜਾ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਸੀ, ਪਰ ਇਹ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰ ਸਕੇ।
ਕੇਜਰੀਵਾਲ
ਨਾ ਹਿੰਦੂ ਲੜਿਆ, ਨਾ ਮੁਸਲਮਾਨ ਲੜਿਆ ਸੀ, ਸਾਰੇ ਲੋਕਾਂ ਦੇ ਵਿੱਚ ਪਤਾ ਲੱਗ ਗਿਆ ਵੀ ਇਹ ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ।
ਕੇਜਰੀਵਾਲ ਜੀ ਤੇ ਕਹਿ ਰਹੇ ਕਿ ਸ਼ਾਂਤੀ ਲੈਣ ਦੀ ਅਸੀਂ ਬਿਨਾਂ ਗੋਲੀ ਚਲਾਉਣ ਤੋਂ ਪੰਜਾਬ 'ਚ ਸ਼ਾਂਤੀ ਹੈ।
ਹਾਂ ਬਿਲਕੁਲ ਜੀ, ਸਿੱਖਾਂ ਨੂੰ ਕੁੱਟ ਕੇ ਸ਼ਾਂਤੀ ਆਉਂਦੀ ਹੈ।
ਸਿੱਖਾਂ ਨੂੰ ਕੁੱਟ ਕੇ ਸ਼ਾਂਤੀ ਆਉਂਦੀ ਹੈ। ਇੰਦਰਾ ਗਾਂਧੀ ਨੂੰ ਦਰਬਾਰ ਸਾਹਿਬ ਢਾਹ ਕੇ ਆਈ ਸੀ, ਬਾਦਲ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇਰਾਂ ਸਿੰਘ ਕਰਕੇ ਸ਼ਹੀਦ ਆਈ ਸੀ, ਤੇ ਕੇਜਰੀਵਾਲ ਨੂੰ ਹੁਣ ਸਾਡੇ ਸਿੱਖਾਂ ਤੇ ਨਜਾਇਜ਼ ਪਰਚੇ ਕਰਕੇ ਉਹਨੂੰ ਆਈ ਹੈ। ਬਿੱਟੇ ਸਾਈਕਲ ਚੋਰ ਨੂੰ ਸਾਡੇ ਵਿਰੁੱਧ ਬੋਲ ਕੇ ਸ਼ਾਂਤੀ ਆਉਂਦੀ ਹੈ, ਤੇ ਰਵਨੀਤ ਬਿੱਟੂ ਨੂੰ ਸਿੱਖਾਂ ਦੇ ਖਿਲਾਫ ਬੋਲ ਕੇ ਉਹਨੂੰ ਸ਼ਾਂਤੀ ਆਉਂਦੀ ਹੈ। ਜਿਹੜੇ ਸਿੱਖਾਂ ਦੇ ਖਿਲਾਫ ਬੋਲ ਕੇ ਇੰਡੀਅਨ ਸਟੇਟ ਨੂੰ ਤਾਂ ਸ਼ਾਂਤੀ ਚ ਆਊਗੀ ਜੇ ਸਿੱਖਾਂ ਨੂੰ ਕੋਈ ਗਲਤ ਬੋਲਣਗੇ। ਇਹਨਾਂ ਨੂੰ ਤਾਂ ਸ਼ਾਂਤੀ ਆਉਣੀ ਹੀ ਰਹਿਣੀ ਹੈ, ਕਿਉਂਕਿ ਅਸੀਂ ਸਿੱਖ ਰੜਕਦੇ ਹਾਂ, ਹੈਂ, ਤੇ ਸਿੱਖਾਂ ਨੂੰ ਸਦਾ ਹੀ ਸਰਬੱਤ ਦਾ ਭਲਾ ਮੰਗਦੇ ਆ। ਸਿੱਖ ਨਹੀਂ ਕਿਸੇ ਦਾ ਮਾੜਾ ਕਰਦੇ, ਨਾ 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 ਨਾ।
jaskaran singh ਕਾਹਨ ਸਿੰਘ ਵਾਲਾ ਸਾਡੇ ਨਾਲ ਸੀ, ਕਹਿੰਦੇ ਕਿ ਸਦਾ ਹੀ ਸਿੱਖ ਜਿਹੜਾ ਉਹ ਸਰਬੱਤ ਦਾ ਭਲਾ ਮੰਗਦਾ, ਪਰ ਦੂਜੇ ਪਾਸੇ ਗੁਲਾਮ ਕੌਮਾਂ ਦੀ ਨਿਸ਼ਾਨੀ ਤੁਹਾਡੇ ਸਾਹਮਣੇ ਆ। ਉਹ ਕਹਿੰਦੇ ਕਿ ਸ਼ਾਂਤੀ ਤੇ ਸ਼ਾਇਦ ਸਰਕਾਰਾਂ ਨੂੰ ਫੇਰ ਹੀ ਆਉਂਦੀ ਆ, ਇਧਰਲੇ ਪਾਸੇ ਕੋਈ ਨਾ ਕੋਈ ਜ਼ਬਰ ਤੇ ਜ਼ੁਲਮ ਹੋਵੇ। ਕੱਲ੍ਹ ਖੁਰ ਦੀਆਂ ਨਹਿਰਾਂ ਦੇ ਉੱਤੋਂ ਆਏ ਇਸ ਟਾਈਮ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੋਰਚਾ ਖੋਲ੍ਹ ਦਿੱਤਾ ਗਿਆ ਤੇ ਵੀਰ ਲੱਖੇ ਸਿਧਾਣੇ ਤੇ ਸਟੇਜ ਤੇ ਅਨਾਉਂਸ ਕੀਤਾ ਸੀ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੋਈ ਇਹੋ ਜਿਹਾ ਕਦਮ ਪੁੱਟਦੀ ਆ, ਜੇ ਇਹ ਨਹਿਰੀ ਕਰਨ ਨੂੰ ਜੇ ਪੱਕਿਆ ਕੀਤਾ ਜਾਂਦਾ ਵਾ, ਤੇ ਅਸੀਂ ਇਹਦੇ ਵਿਰੋਧ ਦੇ ਵਿੱਚ ਲਾਮਤ।